ਛੋਟੀ ਗੱਡੀ ਦੀ ਬ੍ਰੇਕ ਲੱਗੀ ਹੈ ਕਿਤੇ? ਵੇਖੋ, ਹੈਗੀ ਵੱਜੀ? ਇਹਨੇ ਲਿਆ ਵਿੱਚ ਠੋਕਤੀ ਅੰਨ੍ਹਿਆਂ ਵਾਂਗੂ। ਆਹ ਵੇਖੋ, ਇੱਥੇ ਲਿਆ ਕੇ ਇਹਨੇ ਬ੍ਰੇਕ ਮਾਰੀ ਤੇ ਵਿੱਚ ਠੋਕਤੀ। ਗੱਡੀ ਦੀ ਤੇ ਬ੍ਰੇਕ ਹੀ ਇੱਕ ਨਹੀਂ ਵੱਜੀ ਹੈਗੀ। ਆਹ ਵੇਖੋ, ਕਿਤੇ ਵੱਜੀ ਬ੍ਰੇਕ? ਪਰ ਗਲਤੀ ਨਹੀਂ ਨਾ ਅਗਲੇ ਮੰਨਦੇ, ਨੁਕਸਾਨ ਹੋਣ ਤੋਂ ਬਾਵਜੂਦ ਵੀ।
ਕਹਿਣ ਦਾ ਮਤਲਬ ਹੋਰ ਕਿਸੇ ਨਾਲ ਵੀ ਹੋਏਗਾ ਕੋਈ ਕਿਸੇ ਨੂੰ ਤਾਂ।
ਨਰਮਾ ਸਿੰਘ।
ਕੀ ਕਾਰਨ ਰਿਹਾ ਜੋ ਐਕਸੀਡੈਂਟ ਹੋਇਆ, ਕੀ ਕਾਰਨ?
ਕੁਛ ਨਹੀਂ ਵੀਰ ਜੀ, ਅੱਗੇ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗ ਗਈ ਨਾਲ।
ਕਿਹੜੀ ਗੱਡੀ ਚਲਾ ਰਹੇ ਸੀ?
ਟਿੱਪਰ ਚਲਾ ਰਹੇ ਹਾਂ।
ਕਿੱਥੋਂ ਆ ਰਹੇ ਹੋ?
ਹਾਂਜੀ, ਅੰਮ੍ਰਿਤਸਰ ਤੋਂ ਆ ਰਹੇ ਹਾਂ ਖਾਲੀ ਕਰਕੇ।
ਤੇ ਕੀ ਗੱਲ ਹੋਈ ਹੈ? ਐਕਸੀਡੈਂਟ ਦਾ ਕਾਰਨ ਕੀ?
ਅੱਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ।
ਭਾਈ, ਪਿੱਛੋਂ ਵੀ ਇਹ ਅੰਮ੍ਰਿਤਸਰ ਮਾਲ ਲਾਹ ਕੇ ਆਣ ਡਿਆ ਪਿੱਛੋਂ ਮੜਾ।
ਕਿੱਥੋਂ ਆ ਰਹੇ ਸੀ?
ਅੰਮ੍ਰਿਤਸਰੋਂ ਮਾਲ ਲਾਹ ਕੇ ਆਉਂਦੇ ਕ੍ਰੈਸ਼ਰ ਤੋਂ।
ਕਿੱਥੇ ਜਾ ਰਹੇ?
ਕੀ ਲਾਹ ਕੇ ਆਇਆ ਵਾ? ਇਹਦੀ ਪਰਚੀ ਵੀ, ਇਹਦੀ ਸਲਿੱਪ ਵੀ ਹੋਈ ਇਹਦੀ।
ਹਾਂਜੀ।
ਕਿੱਥੇ ਜਾ ਰਹੇ?
ਉਹਦੇ ਕੋਲ।
ਪਠਾਨਕੋਟ ਖਾਲੀ।
ਪਰਚੀ ਹੈਗੀ ਕੋਈ ਮਾਲ ਦੀ?
ਹਾਂਜੀ, ਹਾਂਜੀ।
ਪਹੁੰਚ ਲਿਆਂਦੀ ਨਾ?
ਹਾਂਜੀ, ਹਾਂਜੀ।
ਨੰਬਰ ਹੈਗਾ ਟਰੱਕ ਦਾ ਅੱਗੇ ਪਿੱਛੇ?
ਹਾਂਜੀ, ਹਾਂਜੀ।
ਕਿੱਥੇ ਪਲੇਟ ਤੇ ਨਜ਼ਰ ਨਹੀਂ
ਉਹ ਪਲੇਟ ਉਹ ਵੀਰ ਜੀ, ਨਾਲ ਟੁੱਟਾ ਵੇਖ ਲਓ ਭਾਵੇਂ, ਉਹ ਪਿੱਛੇ ਪਲੇਟ ਲੱਗੀ ਆ।
ਠੀਕ ਹੈ।
ਹਾਂਜੀ।
ਭਾਜੀ, ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਗੱਡੀ ਸਲੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ। ਤੇ ਅਸੀਂ 15-20 ਕਿਲੋ ਆਪਣਾ ਫੁੱਟ ਅੱਗੇ ਗੱਡੀ ਰੇੜ੍ਹਦੀ ਗਈ ਹੈ, ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆਣ ਕੇ ਵਿੱਚੋਂ ਬਾਹਰ ਕੱਢਿਆ ਹੈਗਾ ਵਾ। ਤੇ ਬੱਚਿਆਂ ਨੂੰ ਸੱਟ ਲੱਗ ਗਈ ਆ, ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੂਲੇ ਚਾਲੇ ਤੇ ਲੱਗ ਗਈ ਦੀ ਆ ਸੱਟ, ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ। ਹੁਣ ਅੱਗੇ ਉੱਥੇ ਜਾ ਕੇ ਵੇਖਦੇ ਆ ਕੀ ਹੋਇਆ ਹਾਲੇ।
ਕਿੱਥੋਂ ਆਏ ਤੁਸੀਂ ਭਾਈ ਜੀ?
ਅਸੀਂ ਵੀ ਜਾ ਰਹੇ, ਅਸੀਂ ਬਟਾਲੇ ਤੋਂ ਧਾਰੀਵਾਲ ਜਾ ਰਹੇ।
ਠੀਕ ਹੈ ਜੀ। ਤੇ ਟਰੱਕ ਦੀ ਬੈਕ ਸਾਈਡ ਕਿੱਧਰੋਂ ਹੋਈ ਸੀ, ਟਰੱਕ ਕਿੱਧਰੋਂ ਸੀ?
ਟਰੱਕ ਸਾਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ ਨਾਲ ਗੱਡੀ ਸਾਡੀ ਪਲਟਦੀ ਰੇੜ੍ਹਦੀ ਅੱਗੇ ਗਈ ਆ।
ਠੀਕ ਹੈ ਜੀ।
20-30 ਫੁੱਟ ਅੱਗੇ ਰੇੜ੍ਹਦੀ ਆਈ ਆ।
ਗੱਡੀ 'ਚ ਕਿੰਨੇ ਜਾਣੇ ਗੱਡੀ 'ਚ ਕਿੰਨੇ ਕੁ ਜਾਣੇ ਸੀ?
ਦੇਖ ਸਕਦੇ ਜੇ। ਗੱਡੀ 'ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਸੀ, ਨਾਲ ਸਾਲੀ ਸੀ ਤੇ ਇੱਕ ਗੁੜੀਆ ਮੇਰੀ ਸੀ ਤੇ ਦੋ ਗੁੜੀਆਂ ਉਹਦੀਆਂ ਸੀ ਤੇ ਨਾਲ ਮੇਰੀ ਘਰ ਦੀ ਸੀ।
ਠੀਕ ਹੈ ਜੀ। ਬਾਕੀਆਂ ਨੇ ਬਚਾਅ ਸੀ ਸਾਰਿਆਂ ਦਾ?
ਬਾਕੀ ਸਾਰਿਆਂ ਨੂੰ ਸੱਟਾਂ ਲੱਗੀਆਂ ਹੋਈਆਂ ਵਾ, ਹਸਪੀਟਲ ਗਏ ਹੈਗੇ ਸਾਰੇ।
ਠੀਕ ਹੈ ਜੀ। ਤੇ ਟਰੱਕ ਡਰਾਈਵਰ?
ਟਰੱਕ ਡਰਾਈਵਰ ਇੱਥੇ ਮੌਜੂਦਾ ਹੀ ਹੈ, ਮੇਰੇ ਵੀ ਸੱਟ ਲੱਗੀ ਹੈ ਨਾਲ, ਬਾਕੀ ਮੇਰੀ ਬਾਂਹ ਨਹੀਂ, ਐਕਸਰਾ ਜਾ ਕਰਵਾਉਣਾ ਹੁਣ। ਬਲੀਡਿੰਗ ਹੋ ਰਹੀ, ਚਰਬੀ ਜਿਹੀ ਬਾਹਰ ਆ ਗਈ ਮੇਰੀ ਬਾਂਹ ਦੀ ਵੀ।
ਮੇਰਾ ਨਾਮ ਜੋਗਿੰਦਰਪਾਲ।
ਵੀਰ, ਐਕਸੀਡੈਂਟ ਕਿੱਦਾਂ ਹੋਇਆ ਇਹ ਵਾਲਾ?
ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਡਿਆ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ। ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਛੋਟੀ ਦੀ? ਆ ਪਿੱਛੇ ਥੱਲੇ ਮਾਰੇ, ਟਰੱਕ ਵਾਲੇ ਨੇ ਮਾਰੀ। ਵੇਖੋ ਬ੍ਰੇਕਾਂ ਇਹਦੀਆਂ ਕ੍ਰਾਸ ਹੋਈਆਂ। ਨਿੱਕੀ ਗੱਡੀ ਦੀ ਬ੍ਰੇਕ ਨਹੀਂ ਅੱਗੇ ਮਾਰੀ, ਐਵੇਂ ਕਹੀ ਜਾਂਦੇ ਬ੍ਰੇਕ ਮਾਰੀ, ਬ੍ਰੇਕ ਮਾਰੀ ਉਹਨੇ। ਓਵਰਲੋਡ ਹੋਈ ਹੈ, ਵਿੱਚ ਲਿਆ ਕੇ ਠੋਕਤੀ ਹੈ ਨਾ। ਆ ਸਾਰਿਆਂ ਦੇ ਦੇ ਜਿੰਨੇ ਇੱਥੇ ਪਬਲਿਕ ਹੈਗੇ, ਸਾਰਿਆਂ ਨੇ ਵੇਖੋ।
ਤੇ ਬਚਾਅ ਸੀ ਸਾਰੇ ਪਰਿਵਾਰ ਦੀਆਂ?
ਬਚਾਅ ਨਹੀਂ ਹੈਗਾ, ਬੱਚੇ ਸਿਵਲ ਹਸਪੀਟਲ ਖੜੇ ਆ।
ਕਿੰਨੇ ਜੀ ਭਾਜੀ ਗੱਡੀ ਵਿੱਚ?
ਗੱਡੀ ਤੇ ਦੋ ਬੱਚੇ ਸੀ, ਇੱਕ ਉਹਦੀ ਵਾਈਫ, ਇੱਕ ਉਹ ਆਪ ਹੀ।
ਨਹੀਂ, ਨਹੀਂ, ਦੋ ਆ, ਦੋ ਪਰਿਵਾਰ।
ਦੋ ਪਰਿਵਾਰ ਆ।
ਇਹਨੂੰ ਹੁਣ ਉਹ ਹਸਪੀਟਲ ਲੈ ਗਏ ਆ?
ਹਸਪੀਟਲ ਖੜਿਆ ਹੁਣ।
ਕੋਈ ਜਾਨੀ ਨੁਕਸਾਨ ਨਾ ਹੋਇਆ ਸਰ?
ਹੋਇਆ ਜੇ, ਹੁਣ ਉੱਥੇ ਪਤਾ ਲੱਗਣਾ ਵਾ ਨਾ, ਪ੍ਰਾਈਵੇਟ ਮੇਰੇ ਖਿਆਲ ਭੇਜ ਰਹੇ ਆ, ਪਤਾ ਨਹੀਂ ਹੁਣ ਉੱਥੇ ਜਾ ਕੇ ਵੇਖਣਾ ਹੀ ਤੇ ਹੁਣ ਆਇਆ ਪਿੱਛੋਂ ਘਰੋਂ। ਮੈਂ ਤਾਂ ਵੱਡਾ ਬ੍ਰਦਰ ਆ।
ਠੀਕ ਹੈ ਸਰ।
ਹਾਂਜੀ, ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੀ, ਵੇਖੋ ਕਿੱਦਾਂ ਬ੍ਰੇਕਾਂ ਟਰੱਕ ਦੇ ਵੱਜੇ, ਗੱਡੀ ਦੇ ਤੇ ਇੱਕ ਵੀ ਨਹੀਂ ਬ੍ਰੇਕ ਲੱਗੀ ਦੀ ਕਿਤੇ।
ਐਕਸੀਡੈਂਟ ਹੋਣ ਦਾ ਕਾਰਨ, ਕੋਈ ਅੱਗੇ ਜਾ ਰਿਹਾ ਸੀ, ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ, ਬ੍ਰੇਕ ਮਾਰਨ ਦੇ ਕਾਰਨ ਪਿੱਛੋਂ ਗੱਡੀ ਆ ਰਹੀ ਸੀ।
ਜਿਹਦੇ ਨਾਲ ਗੱਡੀ ਵੱਜਣ ਨਾਲ ਗੱਡੀ ਪਲਟ ਗਈ। ਪਲਟਣ ਦੇ ਪਰਿਵਾਰ ਦੇ ਜੀ ਹੀ ਜਫਰਾਲ ਤੇ ਧਾਰੀਵਾਲ ਦੇ ਰਹਿਣ ਵਾਲੇ ਸੀ ਤੇ ਫੈਮਿਲੀ ਹੀ ਜਿਹੜੀ ਰਿਸ਼ਤੇਦਾਰਾਂ ਕੋਲ ਆ ਰਹੀ ਤੇ ਜਾਨੀ ਬਚਾਇਆ, ਇਸ ਕਰਕੇ ਸਰਕਾਰੀ ਹਸਪਤਾਲ ਤੋਂ ਲਿਜਾਇਆ।
ਸਰ ਦੇਖ ਨਿਰਮਲ ਸਿੰਘ ਟਰੱਕ ਡਰਾਈਵਰ ਦਾ ਨਾਮ?
ਸਿੰਘ। ਹਾਂਜੀ।
ਠੀਕ ਹੈ, ਤੇ ਕਾਰ ਵਾਲੇ ਦਾ ਕੋਈ?
ਤੇਜਿੰਦਰਪਾਲ ਸਿੰਘ।
ਤਰਿੰਜਰਪਾਲ, ਠੀਕ ਹੈ।
ਇਹ ਸਾਡੇ ਕੋਲ ਜੀ 108 ਤੇ ਆਏ ਸੀ, ਐਂਬੂਲੈਂਸ ਲੈ ਕੇ ਆਈ ਸੀ। ਸਾਡੇ ਕੋਲ ਤਿੰਨ ਪੇਸ਼ੈਂਟ ਸੀ, ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ। ਤੇ ਜਿਹੜੀ ਬੱਚੀ ਆ ਅਨਾਮਿਕਾ ਕੌਰ, ਅਨਾਮਿਕਾ, ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ, ਸਾਈਨ ਐਂਡ ਸਿੰਪਟਮ, ਉਹ ਤੋਂ ਮਤਲਬ ਉਹਦੇ ਸਿਰ 'ਚ ਸੱਟ ਹੈਗੀ ਸੀ ਤੇ ਉਹ ਥੋੜ੍ਹੀ ਸੁਸਤ ਵੀ ਸੀ, ਉਹਦੇ ਬਲੀਡਿੰਗ ਵੀ ਨੱਕ ਤੋਂ ਹੋ ਰਹੀ ਸੀ। ਉਹਨੂੰ ਜਿਹੜੀ ਫਸਟ ਏਡ ਦੇ ਕੇ ਉਹਨੂੰ ਸੀਟੀ ਸਕੈਨ ਲਈ ਮਤਲਬ ਕਿਹਾ ਗਿਆ ਹੈ ਤੇ ਬਾਕੀ ਜਿਹੜੇ ਦੂਸਰੇ ਦੋ ਪੇਸ਼ੈਂਟ ਹੈ, ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ।
ਫਿਲਹਾਲ ਇਹ ਖਤਰੇ ਤੋਂ ਬਾਹਰ ਹੀ ਦੱਸੀ।
ਜਦੋਂ ਤੱਕ ਸੀਟੀ ਦੀ ਰਿਪੋਰਟ ਨਹੀਂ ਆਉਂਦੀ ਉਹ ਅਨਾਮਿਕਾ ਪੇਸ਼ੈਂਟ ਦੀ, ਉਦੋਂ ਤੱਕ ਨਹੀਂ ਕਹਿ ਸਕਦੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।